ਅੱਜ ਦਾ ਵੱਡਾ ਸਵਾਲ ਹੈ ਕਿ ਜਿਹੜਾ ਨਵਾਂ ਅਕਾਲੀ ਦਲ ਜਿਹਨੇ ਜਨਮ ਲਿਆ ਵਾ, ਜਿਹਦੇ ਪ੍ਰਧਾਨ ਹਨ ਗਿਆਨੀ ਹਰਪ੍ਰੀਤ ਸਿੰਘ, ਬੀਬੀ ਸਤਵੰਤ ਕੌਰ ਚੇਅਰਪਰਸਨ ਹਨ ਪੰਥਕ ਕੌਂਸਲ ਦੇ, ਕੀ ਇਹ ਇੱਕ ਖੇਤਰੀ ਪਾਰਟੀ ਦੀ ਭੂਮਿਕਾ ਨਿਭਾ ਸਕਣਗੇ? ਉਹ ਜਿਹੜਾ ਇੱਕ ਵੋਇਡ ਸੀ, ਗੈਪ ਸੀ, ਉਹਨੂੰ ਇਹ ਭਰ ਸਕਣਗੇ? ਮੇਰਾ ਆਪਣਾ ਮੰਨਣਾ ਵਾ ਕਿ ਲੋੜ ਡੈਫੀਨਿਟਲੀ ਹੈ ਇੱਕ ਚੰਗੀ ਖੇਤਰੀ ਪਾਰਟੀ ਦੀ। ਅਕਾਲੀ ਦਲ ਪਿਛਲੇ ਆਲਮੋਸਟ ਦਸ ਪੰਦਰਾਂ ਸਾਲਾਂ ਤੋਂ ਆਪਣੇ ਸਿਧਾਂਤਾਂ ਤੋਂ ਥਿੜਕ ਗਿਆ, ਉਹਦੇ ਕਰਕੇ ਲੋਕਾਂ ਨੇ ਉਹਨੂੰ ਨਕਾਰ ਦਿੱਤਾ ਵਾ, ਉਹਨੂੰ ਹਾਸ਼ੀਏ ਤੇ ਖੜਾ ਕਰ ਦਿੱਤਾ ਵਾ। ਨਵੇਂ ਅਕਾਲੀ ਦਲ ਦੀ ਡੈਫੀਨਿਟਲੀ ਲੋੜ ਹੈ, ਪਰ ਜਿਸ ਤਰੀਕੇ ਨਾਲ ਇਹ ਅਕਾਲੀ ਦਲ ਬਣਿਆ ਵਾ, ਮੇਰਾ ਖਿਆਲ ਆ ਕਿ ਇਹ ਉਹ ਜਿਹੜੀ ਭੂਮਿਕਾ ਵਾ ਉਹ ਸਹੀ ਤਰੀਕੇ ਨਾਲ ਜੋ ਹੁਣ ਲੱਗ ਰਿਹਾ ਵਾ ਉਹ ਨਹੀਂ ਨਿਭਾ ਸਕਣਗੇ। ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਨੈਤਿਕਤਾ ਦੇ ਵੀ ਸਵਾਲ ਉੱਠ ਉੱਠਣਗੇ, ਹੁਣ ਵੀ ਉੱਠ ਰਹੇ ਨੇ ਕਿ ਜੋ ਜੇ ਜਦੋਂ ਉਹ ਜਿਹੜੇ ਪੰਜ ਸਿੰਘ ਸਾਹਿਬਾਨ ਸਨ ਜਿਨ੍ਹਾਂ ਨੇ ਦੋ ਦਸੰਬਰ ਦਾ ਫੈਸਲਾ ਸੁਣਾਇਆ ਸੀ ਅਕਾਲ ਤਖਤ ਦੇ ਦੇ ਪਲੇਟਫਾਰਮ ਦੇ ਉੱਪਰੋਂ, ਉਹਨਾਂ ਨੂੰ ਪ੍ਰਧਾਨ ਚੁਣਨਾ ਜਿਹੜਾ ਵਾ ਇੱਕ, ਜਿਵੇਂ ਸਾਡੇ ਕਾਲਰ ਨੇ ਵੀ ਕਿਹਾ ਕਿ ਕਨਫਲਿਕਟ ਆਫ ਇੰਟਰਸਟ ਸਾਹਮਣੇ ਆਉਂਦਾ ਵਾ। ਸ਼ਾਇਦ ਨੈਤਿਕ ਤੌਰ ਤੇ ਇਹ ਗਲਤ ਨਹੀਂ, ਉਹਨਾਂ ਤੇ ਸਵਾਲ ਉੱਠ ਸਕਦਾ ਵਾ ਕਿ ਹੋ ਸਕਦਾ ਵਾ ਤੁਸੀਂ ਉਹ ਜਿਹੜਾ ਦੋ ਦਸੰਬਰ ਵਾਲਾ ਫੈਸਲਾ ਹੀ ਸੀ ਇਸੇ ਕਰਕੇ ਕੀਤਾ ਤਾਂ ਕਿ ਪਾਰਟੀ ਖਤਮ ਹੋਵੇ ਔਰ ਤੁਸੀਂ ਨਵੀਂ ਪਾਰਟੀ ਨੂੰ ਹੋਂਦ ਚ ਲਿਆ ਸਕੋ, ਜਿਹਦੇ ਜਿਹਦੀ ਮੁਖਤਿਆਰੀ ਤੁਸੀਂ ਖੁਦ ਮੁਖਤਿਆਰੀ, ਜਿਹਦੀ ਪ੍ਰਧਾਨਗੀ ਤੁਸੀਂ ਖੁਦ ਕਰੋ। ਸੋ ਉਹਨਾਂ ਦੇ ਉੱਪਰ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਰਿਹਾ ਵਾ। ਇਸ ਕਰਕੇ ਵੀ ਸਵਾਲ ਖੜਾ ਹੋ ਰਿਹਾ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਮੈਂ ਜੇ ਦੋਵੇਂ ਅਕਾਲੀ ਦਲ ਇਕੱਠੇ ਹੋ ਜਾਂਦੇ ਆ ਤੇ ਮੈਂ ਪ੍ਰਧਾਨ ਬਣਨ ਨੂੰ ਤਿਆਰ ਹਾਂ, ਲੇਕਿਨ ਮੈਂ ਇੱਕ ਧੜੇ ਦਾ ਪ੍ਰਧਾਨ ਨਹੀਂ ਹਾਂ। ਹੁਣ ਇੱਕ ਧੜੇ ਦੇ ਪ੍ਰਧਾਨ ਹੀ ਉਹ ਬਣੇ ਨੇ। ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੀ ਬੀਬੀ ਸਤਵੰਤ ਕੌਰ ਜੋ ਜਿਹਨਾਂ ਦੀ ਇੱਕ ਕੁਰਬਾਨੀ ਵਾਲਾ ਪਰਿਵਾਰ ਆ, ਜੇ ਉਹ ਚੋਣ ਲੜਦੇ ਆ ਤੇ ਮੈਂ ਇਸ ਚੋਣ ਵਾਸਤੇ ਤਿਆਰ ਨਹੀਂ। ਲੇਕਿਨ ਹੁਣ ਉਹਨਾਂ ਨੂੰ ਇੱਕ ਐਡਜਸਟਮੈਂਟ ਜਿਹੀ ਕੀਤੀ ਗਈ ਲੱਗਦੀ ਆ, ਸ਼ਾਇਦ ਬੀਬੀ ਸਤਵੰਤ ਕੌਰ ਨੇ ਪ੍ਰਧਾਨ ਬਣਨ ਤੋਂ ਨਾ ਕਰ ਦਿੱਤੀ ਹੋਵੇਗੀ, ਲੇਕਿਨ ਫਿਰ ਵੀ ਮੇਰਾ ਆਪਣਾ ਮੰਨਣਾ ਵਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਅਹੁਦੇ ਤੋਂ, ਇਹ ਅਹੁਦਾ ਲੈਣ ਤੋਂ ਨਾ ਕਰ ਦੇਣੀ ਚਾਹੀਦੀ ਸੀ, ਕਿਉਂਕਿ ਉਹ ਦੋ ਦਸੰਬਰ ਵਾਲੇ ਫੈਸਲੇ ਨਾਲ ਜੁੜੇ ਹੋਏ ਸਨ। ਔਰ ਖਾਸ ਕਰਕੇ ਇੱਕ ਕੋਈ ਹੋਰ ਕੋਈ ਨਾਨ ਪਾਰਸ਼ਲ ਬੰਦਾ ਜਿਹੜਾ ਵਾ, ਕਿਉਂਕਿ ਉਹ ਇੱਕ ਤਰੀਕੇ ਨਾਲ ਲੱਗਦਾ ਵੀ ਉਹ ਸ਼ਾਇਦ ਪਾਰਸ਼ਲ ਸਨ, ਉਹਨਾਂ ਤੇ ਇਲਜ਼ਾਮ ਵੀ ਲੱਗੇ, ਐਸਜੀਪੀਸੀ ਨੇ ਕੱਢਿਆ ਵੀ। ਸੋ ਉਹਨਾਂ ਤੋਂ ਛੱਡ ਕੇ ਜੇ ਕੋਈ ਹੋਰ ਪ੍ਰਧਾਨ ਬਣਦਾ ਤੇ ਸ਼ਾਇਦ ਉਹਨਾਂ ਦੀ ਸਵੀਕਾਰਤਾ ਜ਼ਿਆਦਾ ਹੋਣੀ ਸੀ। ਖੇਤਰੀ ਪਾਰਟੀ ਜਿਹੜੀ ਆ ਉਹਦੀ ਲੋੜ ਜ਼ਰੂਰ ਹੈ, ਪਰ ਜਿਵੇਂ ਪੰਜ ਛੇ ਅਕਾਲੀ ਦਲ ਹੁਣ ਬਣ ਗਏ ਆ, ਪਹਿਲਾਂ ਮਾਨ ਅਕਾਲੀ ਦਲ ਸੀ, ਫਿਰ ਹੁਣ ਇੱਕ ਅਕਾਲੀ ਦਲ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਇੱਕ ਇਹ ਅਕਾਲੀ ਦਲ ਸ਼ੁਰੂ ਹੋ ਗਿਆ ਵਾ। ਸੋ ਇੱਥੋਂ ਬੜਾ ਕਲੀਅਰ ਲੱਗਦਾ ਵਾ ਕਿ ਇਹ ਬੜੀ ਮੁਸ਼ਕਲ ਹੋਣੀ ਆ, ਇਹ ਵਾਕਈ ਖੇਤਰੀ ਪਾਰਟੀ ਦੀ ਭੂਮਿਕਾ ਨਹੀਂ ਨਿਭਾ ਸਕਣਗੇ।
ਵੋਟਾਂ ਡਿਵਾਈਡ ਹੋਣਗੀਆਂ। ਜੇ ਵੋਟਾਂ ਡਿਵਾਈਡ ਹੋਣਗੀਆਂ ਤਾਂ ਉਹਦਾ ਫਾਇਦਾ ਕਿਹਨੂੰ ਹੋਊਗਾ? ਜਾਂ ਕਾਂਗਰਸ ਨੂੰ ਹੋਊਗਾ ਜਾਂ ਭਾਜਪਾ ਨੂੰ ਹੋਊਗਾ ਜਾਂ ਕਿਸੇ ਹੋਰ ਨੂੰ ਹੋਊਗਾ। ਸੋ ਕਹਿਣ ਦਾ ਭਾਵ ਇਹ ਆ ਕਿ ਇਹ ਖੇਤਰੀ ਪਾਰਟੀ ਜਿਹੜੀ ਆ, ਉਹਦੀ ਭੂਮਿਕਾ ਇਹ ਗੁੱਟ ਜਿਹੜਾ ਵਾ ਨਹੀਂ ਨਿਭਾ ਸਕੂਗਾ। ਹਾਂ, ਹੁਣ ਵੀ ਕੋਸ਼ਿਸ਼ ਕਰਨੀ ਚਾਹੀਦੀ ਆ। ਠੀਕ ਹੈ, ਇਹ ਗੁੱਟ ਬਣ ਗਿਆ, ਪੁਰਾਣਾ ਗੁੱਟ ਵੀ ਹੈ, ਇਹਨਾਂ ਦੋਵਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਉਹਨੂੰ ਵੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸਿਮਰਨਜੀਤ ਸਿੰਘ ਮਾਨ ਵੀ ਇੱਕ ਜਥੇਬੰਦੀ ਦੇ ਮੁਖੀ ਨੇ, ਇੱਕ ਪਾਰਟੀ ਦੇ ਮੁਖੀ ਨੇ, ਉਹਨਾਂ ਨੂੰ ਇਕੱਠੇ ਕਰਨ ਦੀ ਲੋੜ। ਸੋ ਲੋੜ ਹੈ ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਉਣ ਦੀ, ਇੱਕ ਸੰਵਿਧਾਨ ਚੁਣਨ ਦੀ, ਇੱਕ ਵਿਚਾਰਧਾਰਾ, ਆਈਡੀਓਲੋਜੀ ਲੋਕਾਂ ਨੂੰ ਪੇਸ਼ ਕਰਨ ਦੀ। ਜੇ ਲੋਕਾਂ ਨੂੰ ਲੱਗੂਗਾ ਕਿ ਵਾਕਈ ਇਹ ਸਾਰੇ ਇਕੱਠੇ ਨੇ, ਪੰਜਾਬ ਦੇ ਹਿੱਤਾਂ ਲਈ ਸੁਹਿਰਦ ਨੇ, ਤੇ ਤਦ ਹੀ ਇਹ ਵਾਕਈ ਇੱਕ ਖੇਤਰੀ ਪਾਰਟੀ ਵਜੋਂ ਉੱਭਰ ਸਕਣਗੇ। ਨਹੀਂ ਤੇ ਦੂਜੀਆਂ ਪਾਰਟੀਆਂ ਜਿਹੜੀਆਂ ਵਾ ਉਹ ਖੁਸ਼ ਹੋਣਗੀਆਂ ਵੀ ਇਹ ਤੇ ਆਪਸ ਵੰਡੇ ਹੋਏ ਨੇ, ਸਿੱਖ ਵੋਟ, ਪੰਥਕ ਵੋਟ ਵੰਡੀ ਰਹੂਗੀ ਔਰ ਫਾਇਦਾ ਉਹਨਾਂ ਨੂੰ ਹੋਵੇਗਾ। ਸੋ ਮੇਰਾ ਮੰਨਣਾ ਵਾ ਕਿ ਇਹ ਜੋ ਡਿਵੈਲਪਮੈਂਟ ਹੋਈ ਆ, ਇਹਦੀ ਲੋੜ ਸੀ, ਨਵੀਂ ਖੇਤਰੀ ਪਾਰਟੀ ਦੀ ਲੋੜ ਹੈ, ਪਰ ਜਿਸ ਤਰੀਕੇ ਨਾਲ ਨਵੀਂ ਖੇਤਰੀ ਪਾਰਟੀ ਬਣੀ ਆ, ਬਣਾਈ ਜਾ ਰਹੀ ਆ, ਇਹ ਉਹ ਰੋਲ ਜਿਹੜਾ ਵਾ ਖੇਤਰੀ ਪਾਰਟੀ ਦਾ ਰੋਲ ਨਹੀਂ ਨਿਭਾ ਸਕੂਗੀ। ਇਹ ਮੇਰਾ ਮੰਨਣਾ, ਇਹ ਮੇਰਾ ਵਿਚਾਰ ਹੈ।